ਇੱਕ ਗੱਲ ਹੋਰ ਹੈਗੀ ਬਾਪੂ, ਖੇਤੀ ਨਾ ਅਸਲ 'ਚ ਚਮਤਕਾਰ ਹੈ, ਕਿਉਂਕਿ ਜਦੋਂ ਬੀਜ ਤੋਂ ਤੁਸੀਂ ਬੂਟਾ ਬਣਦਾ ਵੇਖਦੇ ਹੋ, ਫੁੱਲ ਲੱਗਦਾ ਤੇ ਫਲ ਲੱਗਦਾ, ਇੱਕ ਤੁਸੀਂ ਆਪ ਵੀ ਇਹਦੇ 'ਚ ਵਿਗਿਆਨੀ ਹੋ ਜਾਂਦੇ ਹੋ।
ਹਾਂ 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 ਹਾਂ, ਪੱਕੀ ਗੱਲ ਹੈ।
ਆਪ ਵੀ ਐਂ ਲੱਗਦਾ ਵੀ ਇੱਥੇ ਯਾਰ ਮੈਂ ਆਹ ਨਾ ਲਾ ਦਿਆਂ।
ਹਾਂ,
ਤੁਸੀਂ ਹੁਣ ਆਹ ਦੇਖੋ, ਮੈਂ ਪੈੜੀ ਦੇਖੀ ਇੱਥੇ, ਮੈਂ ਕਿਹਾ ਆਹ ਕੀ ਹੈ, ਤਾਂ ਉਹ ਤਾਂ ਲੱਗਦਾ, ਫਿਰ ਮੈਂ ਕਿਹਾ ਇਹ ਤਾਂ ਪਨੀਰੀ ਹੈ ਗੰਢਿਆਂ ਦੀ।
<laughs> ਦੇਖੋ ਤੁਸੀਂ, ਹਾਂਜੀ, ਨਾਲੇ ਆਪਾਂ ਨੇ ਇੱਥੋਂ ਰਸਤੇ ਦਾ ਕੰਮ ਲੈ ਲਿਆ ਤੇ ਵਿੱਚ ਸਾਡੀ ਫਸਲ ਖੜੀ ਹੈ।
ਹਾਂ ਹਾਂ, ਬਿਲਕੁਲ ਉਹੀ ਤਾਂ ਗੱਲ ਹੈ।
ਹੈ ਨੀ, ਮੈਂ ਇਹਨੂੰ ਕਿਉਂ ਖਾਲੀ ਛੱਡੀਏ?
ਨਾਲੇ ਇਹੀ ਮੈਂ ਤੁਹਾਨੂੰ ਗੱਲ ਕਹਿਣਾ ਵੀ ਇਹ ਤਾਂ ਨਵੀਂ ਤੋਂ ਨਵੀਂ ਤਕਨੀਕ ਨ- ਆਪਾਂ ਨੂੰ ਦਿਮਾਗ 'ਚ ਆਉਂਦੀ ਹੈ ਤੇ ਐਂ ਲੱਗਦਾ ਵੀ ਯਾਰ ਵੀ ਜੋ ਫਿਰ ਖੁਸ਼ੀ ਹੁੰਦੀ ਹੈ ਵੀ ਆਪਾਂ ਇਹ ਨਵਾਂ ਕੁਝ ਖੋਜ ਕਰਤੀ।
ਹਾਂ, ਖੁਸ਼ੀ ਹੁੰਦੀ ਹੈ। ਹਾਂ,
ਅੱਛਾ, ਫਿਰ ਬਾਪੂ ਅ, ਤੁਸੀਂ ਪਹਿਲਾਂ ਨੇਵੀ 'ਚ ਵੀ ਰਹੇ ਹੋ?
ਮਰਚੈਂਟ ਨੇਵੀ ਮੈਂ ਗਿਆ ਸੀ ਜੀ ਉੱਨੀ ਸੌ ਤਿਹੱਤਰ ਵਿੱਚ।
ਅੱਛਾ।
ਉਦੋਂ ਥੋੜ੍ਹਾ ਜਿਹਾ ਇੱਥੇ ਬੋਲਬਾਲਾ ਸੀ ਬਾਹਰ ਜਾਣ ਦਾ ਸ਼ੁਰੂ ਹੋਇਆ।
ਹੂੰ ਹੂੰ ਹੂੰ
ਲੋਕੀ ਜਾਂਦੇ ਸੀ ਇਹ ਗਲਫ ਏਰੀਆ, ਮਸਕਟ, ਦੁਬਈ ਵਗੈਰਾ ਇੱਦਾਂ।
ਹੂੰ ਹੂੰ
ਸਾਡੀ ਵੀ ਤਿਆਰੀ ਇੱਦਾਂ ਹੀ ਹੋਈ।
ਹੂੰ ਹੂੰ
ਜਿਹੜਾ ਬੰਦਾ ਸਾਨੂੰ ਲਿਜਾ ਰਿਹਾ ਸੀ, ਉਹ ਕਹਿੰਦਾ ਵੀ ਮੇਰੇ ਕੋਲ ਕੰਮ ਹੈ ਗਰੀਸ ਦਾ, ਵੀ ਸ਼ਿਪਿੰਗ ਲਾਈਨ ਹੈ, ਸਮੁੰਦਰੀ ਜਹਾਜ਼ਾਂ 'ਚ ਕੰਮ ਹੁੰਦਾ। ਉਹਨੇ ਸਾਡਾ ਮਨ ਜਿਹਾ ਬਦਲਤਾ, ਕਹਿੰਦਾ ਵੀ ਠੰਡੇ ਇਲਾਕੇ ਆ, ਘੁੰਮਣ ਫਿਰਨ ਨੂੰ ਸੈਰ ਬਹੁਤ ਹੈ, ਪੈਸੇ ਦੇ ਪੈਸੇ।
ਅੱਛਾ।
ਹੁਣ ਤੁਹਾਨੂੰ ਪਤਾ ਵੀ ਯੰਗ ਏਜ ਸੀ, ਬੰਦੇ 'ਚ ਪਾਵਰ ਹੁੰਦੀ ਹੈ ਉਸ ਵੇਲੇ, ਅਤੇ ਉਹ ਅਸੀਂ ਉੱਧਰ ਨੂੰ ਬਦਲ ਗਏ ਜੀ।
ਹਾਂ ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਫਿਰ ਉੱਥੇ ਜਾ ਕੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਗਈ, ਸਮੁੰਦਰੀ ਜ਼ਿੰਦਗੀ, ਪਾਣੀਆਂ 'ਚ ਰਹਿਣਾ, ਸ਼ਿਪ ਸ਼ਿਪ ਦੇ ਵਿੱਚ ਕਦੇ ਸਾਰੀ ਉਹ ਇੱਕਦਮ ਉਹਦਾ ਇਹਦੇ ਨਾਲੋਂ ਵੱਖਰੀ ਉਹ ਜ਼ਿੰਦਗੀ ਆ।
ਅੱਛਾ। ਹੂੰ ਹੂੰ ਅੱਛਾ। ਹੂੰ
ਫਿਰ ਆਸਤਾ ਆਸਤਾ ਜਦੋਂ ਹੁਣ ਵਿੱਚੇ ਕੰਮ ਕਰਨਾ, ਵਿੱਚੇ ਸੈਰ ਕਰਨੀ, ਵਿੱਚੇ ਪੈਸੇ ਪੂਸੇ ਵੀ ਬਣਨੇ ਵਧੀਆ ਬਣਦੇ ਸੀ ਅਤੇ ਇੰਟਰਸਟ ਜਿਹਾ ਹੋ ਗਿਆ, ਉੱਧਰ ਨੂੰ ਤੁਰ ਪਏ, ਫਿਰ ਚੱਲੀ ਗਏ ਉੱਧਰ ਉੱਧਰ ਕਾਫੀ ਦੇਰ ਫਿਰ ਲਗਾਤਾਰ ਮੈਂ ਸੰਨ ਦੋ ਹਜ਼ਾਰ ਪੰਜ ਤੱਕ ਚੱਲਿਆ।
ਹੂੰ ਹੂੰ ਅੱਛਾ।
ਦੋ ਹਜ਼ਾਰ ਪੰਜ ਦੇ ਵਿੱਚ ਮੈਨੂੰ ਰੁਕਣਾ ਪੈ ਗਿਆ, ਇਸ ਕਰਕੇ ਥੋੜ੍ਹੀ ਫੈਮਿਲੀ ਪ੍ਰੋਬਲਮ ਆ ਗਈ ਸਾਡੇ, ਫਿਰ ਮੈਨੂੰ ਉਹ ਲਾਈਨ ਛੱਡਣੀ ਪਈ।
ਹੂੰ ਹੂੰ ਹੂੰ
ਨਹੀਂ ਅੱਜ ਤੱਕ ਮੈਂ ਚੱਲ ਸਕਦਾ ਸੀ।
ਹੂੰ
ਹੁਣ ਸੈਲਰੀਆਂ ਵੀ ਉਦੋਂ ਨਾਲੋਂ ਤਾਂ ਬਹੁਤ ਵਧੀਆ ਹੋ ਗਈਆਂ, ਪਰ ਦੁਨੀਆ ਦੀ ਸੈਰ ਬੜੀ ਕਰੀ, ਛੱਡੀ ਨਹੀਂ।
ਹੂੰ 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 ਅੱਛਾ, ਕਿਆ ਬਾਤ ਹੈ।
ਦੋ ਵਾਰ ਮੇਰਾ ਐਂ ਰਾਊਂਡ ਦੀ ਵਰਲਡ ਪੂਰਾ ਧਰਤੀ ਕੋਲ ਦੇਖ ਲਈ ਆਪਾਂ ਨੇ।
ਬਾਪੂ, ਜਿਹੜੀ ਤੁਸੀਂ ਉੱਥੇ ਜਾ ਕੇ ਵੀ ਉਹਨਾਂ ਨੂੰ ਕਿਹਾ ਵੀ ਮੈਨੂੰ ਲਿਟਰੇਚਰ ਦਿਓ ਪੜ੍ਹਨ ਵਾਸਤੇ, ਕਿਉਂਕਿ ਜਿਹੜਾ ਤੁਹਾਡਾ ਘੁੰਮਣਾ ਫਿਰਨਾ ਸੀ ਨਾ, ਇਹ ਤੁਹਾਡੇ ਦਿਮਾਗ ਨੂੰ ਹੋਰ ਜ਼ਿਆਦਾ ਵਧਾ ਦਿੰਦਾ।
ਹਾਂ, ਉਹ ਮੈਨੂੰ ਅਗਾਂਹ ਅੱਗੇ ਖਿੱਚ ਵਧਾ ਰਿਹਾ ਸੀ, ਕਿਉਂਕਿ ਯੂਰਪ ਕੰਟਰੀ ਦੇਖੇ, ਉਹ ਅੱਗੋਂ ਪਹਿਲਾਂ ਹੀ ਆਪਣੇ ਨਾਲੋਂ ਬਹੁਤ ਡਿਵੈਲਪਡ ਕੰਟਰੀ 'ਤੇ ਉਹ ਉੱਥੇ ਦਾ ਸਿਸਟਮ ਦੇਖਿਆ।
ਹਾਂ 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 ਹਾਂ
ਫਿਰ ਮਨ ਨੂੰ ਇਹ ਹੁੰਦਾ ਸੀ ਯਾਰ ਅਸੀਂ ਤਾਂ ਬੜੇ ਪਛੜੇ ਹੋਏ ਲੋਕੀ ਹਾਂ, ਹੈਂ ਵੀ ਇਹਦਾ ਕੁਛ ਕਰੀਏ ਆਪਾਂ, ਅੱਗੇ ਨੂੰ ਵਧੀਏ, ਕੋਈ ਨਵਾਂ ਕੁਛ ਕਰੀਏ।
ਹਾਂ ਹਾਂ ਹਾਂ। ਅਸਲ 'ਚ ਉਹ ਪਹਿਲਾਂ ਆਪਾਂ ਬਾਪੂ ਸਭ ਤੋਂ ਜ਼ਿਆਦਾ ਤਰੱਕੀ ਆਪਣੇ ਪੰਜਾਬ ਦੀ ਹੀ ਸੀਗੀ, ਪਰ ਜਦੋਂ ਜਦੋਂ ਅਸੀਂ ਉਹਨਾਂ ਦੀ ਜ਼ਿਆਦਾਤਰ ਉੱਧਰ ਵਗ ਗਏ ਤਾਂ ਜਾਂ ਰੀਸਾਂ 'ਚ ਹੋ ਗਏ ਤਾਂ ਕੰਮ ਖਰਾਬ ਹੋਣਾ।
ਹੂੰ ਆਹ
ਆਹ ਹਰੇ ਇਨਕਲਾਬ ਨੇ ਜਿਹੜਾ ਆਪਾਂ ਨੂੰ ਮਿੱਟੀ ਪਲੀਤ ਕੀਤੀ ਹੈ ਪੰਜਾਬ ਦੀ, ਸਮਝਦੇ ਹੋ ਤੁਸੀਂ?
ਬਿਲਕੁਲ ਬਿਲਕੁਲ ਬਿਲਕੁਲ।
ਇਹ ਰੀਸ ਹੀ ਸੀ ਵੀ ਅਸੀਂ ਯੂਰੀਆ, ਡੀਏਪੀ ਜਾਂ ਆਹ ਪਾ ਪਾ ਕੇ ਆਪਦੇ ਖੇਤ ਮਾਰ ਲਏ ਬਿਲਕੁਲ।
ਹੂੰ ਹੂੰ ਪੰਜਾਬੀਆਂ ਦੇ ਵਿੱਚ ਇੱਕ ਕਰੇਜ਼ ਹੈ, ਕਰੇਜ਼ ਵੀ ਨਹੀਂ, ਚਲੋ ਇਹ ਸਾਨੂੰ ਗੁਰੂਆਂ ਦੀ ਦਾਤ ਦਿੱਤੀ ਹੋਈ ਬਖਸ਼ਿਸ਼ ਹੈ ਕਿ ਅਸੀਂ ਬੜੇ ਹੌਸਲੇ ਨਾਲ ਕੰਮ ਨੂੰ ਸ਼ੁਰੂ ਕਰ ਦਿੰਦੇ ਹਾਂ, ਹੋ ਭਾਵੇਂ ਜੋ ਮਰਜ਼ੀ ਜਾਵੇ, ਹਾਂ ਭਾਵੇਂ ਜਾ ਕੇ ਅਸੀਂ ਮੌਤ ਦੇ ਮੂੰਹ 'ਚ ਪੈ ਜਾਈਏ, ਪਰ ਪਿੱਛੇ ਨਹੀਂ ਹਟਦੇ ਆਪਾਂ।
ਹਾਂਜੀ। ਹਾਂਜੀ। ਹੂੰ। ਹੋ ਭਾਵੇਂ ਜੋ ਮਰਜ਼ੀ ਜਾਵੇ, ਬਿਲਕੁਲ ਬਿਲਕੁਲ। ਹੂੰ ਹੂੰ
ਆਹ ਸਾਡੇ 'ਚ ਬਹੁਤ ਵੱਡੀ ਇੱਕ ਮਹਾਰਾਜ ਦੀ ਦੇਣ ਹੈ ਵੀ ਅਸੀਂ ਨਵੇਂ ਕੰਮ ਨੂੰ ਤੁਰ ਪੈਂਦੇ, ਸਾਨੂੰ will power ਹੈ।
ਹੂੰ ਹੂੰ ਹੂੰ।
ਇਹ ਆਮ ਲੋਕੀ ਦੇਖਿਆ ਮੈਂ ਦੂਜੇ ਜਾਂ ਸਟੇਟਾਂ ਦੇ ਬੰਦੇ
ਤੁਸੀਂ ਹਾਂ ਦੇਖ ਹੀ ਲਓ, ਦੂਜੀਆਂ ਸਟੇਟਾਂ 'ਚ ਹੈ ਨਹੀਂ।
ਹੈ ਨਹੀਂ, ਹੁਣ ਅਸੀਂ ਸਾਡੇ ਨਾਲ ਕੰਮ ਕਰਦੇ ਤੇ ਸਾਡੇ ਨਾਲ ਕੰਮ ਕਰਦੇ ਰਹੇ ਆ, ਉਹਨਾਂ ਦੀ ਨੇਚਰ ਦੇਖੀ, ਮੈਂ ਕਿਹਾ ਯਾਰ ਇਹ ਤਾਂ ਮੁਰਦੇ ਜਿਹੇ ਬੰਦੇ ਆ, ਪੰਜਾਬੀਆਂ ਦੇ ਮੁਕਾਬਲੇ ਤਾਂ ਡੈੱਡ ਬੋਡੀਆਂ ਜਿਹੀਆਂ ਲੱਗਦੀਆਂ ਮੈਨੂੰ ਵੀ।
ਹਾਂ ਹਾਂ। <laughs>
ਉਹਨਾਂ 'ਚ ਉਹ ਬੜਕੇ ਨਹੀਂ ਹੈ, ਜ਼ਿੰਦਗੀ ਦੀ ਬੜਕ ਨਹੀਂ ਹੈਗੀ ਉਹਨਾਂ 'ਚ।
ਹੂੰ ਹੂੰ
ਇਹ ਸਾਡੇ ਲੋਕਾਂ 'ਚ ਬਹੁਤ ਜ਼ਿਆਦਾ ਹੈ, ਸਾਡੇ ਲੋਕੀ ਗਾਂਹ ਵਧੂ ਆ ਤਾਂ ਹੀ ਹਰ ਹਰ ਜਗ੍ਹਾ।
ਹੂੰ। ਤੁਸੀਂ ਮੈਂ ਉਹੀ ਤਾਂ ਉਹੀ ਤਾਂ ਗੱਲ ਤੋਂ ਹੈਰਾਨ ਆ ਮੈਂ ਵੀ ਤੁਸੀਂ ਅ, ਮਤਲਬ ਪਿਛਲੀ ਉਮਰੇ ਜਾ ਕੇ ਵੀ ਇਹ ਸੋਚਿਆ ਵੀ ਯਾਰ ਕੁਛ ਨਵਾਂ ਕਰਦੇ ਆ ਖੇਤੀ 'ਚ ਵੀ।
ਹਾਂ, ਉਮਰ ਭਾਵੇਂ ਮੈਚਿਓਰ ਮੈਚਿਓਰ ਹੋ ਗਿਆ ਮੈਂ, ਉਮਰ ਭਾਵੇਂ ਇਸ ਟਾਈਮ ਮੇਰੀ ਤਿਹੱਤਰ ਸਾਲ ਚੱਲ ਰਿਹਾ, ਤਿਹੱਤਰਵਾਂ, ਪਰ ਮਤਲਬ ਕਿ ਸਰੀਰ ਦੇ ਵਿੱਚ ਪੂਰਾ ਜੋਸ਼ ਉਸੇ ਤਰ੍ਹਾਂ ਦਾ ਹੀ ਬਣਿਆ ਹੋਇਆ, ਉਹ ਘਟਿਆ ਨਹੀਂ ਹੈਗਾ ਜੀ।
ਦੇਖੋ ਤੁਸੀਂ। ਹਾਂ। ਹੂੰ ਹੂੰ ਹੂੰ। ਕਿਆ ਬਾਤ ਹੈ।
ਹਾਂਜੀ,
<laughs> ਅਸਲ 'ਚ ਤੁਹਾਨੂੰ ਖੇਤੀ ਜਵਾਨ ਕਰਦੀ ਹੈ।
ਖੇਤੀ ਆਹ ਤਾਂ ਖੁਰਾਕ ਹੈ ਜੀ, ਆਹ ਹੈ ਰੂਹ ਦੀ ਖੁਰਾਕ ਹੈ।
ਹਾਂ। ਹੂੰ
ਮੈਂ ਤਾਂ ਜੇ ਇੱਥੇ ਨਾ ਕੋਈ ਦਿਨ ਮੇਰਾ ਮਿਸ ਹੋ ਜਾਵੇ, ਮੈਨੂੰ ਇੱਦਾਂ ਲੱਗਦਾ ਵੀ ਮੇਰਾ ਕੁਛ ਖੋ ਗਿਆ।
ਹੂੰ ਹੂੰ
ਨਾ ਹੁਣ ਕਦੇ ਕਈ ਵਾਰ ਕੰਮ ਪੈ ਜਾਂਦੇ ਬਾਹਰ ਅੰਦਰ ਜਾਣ ਦੇ ਹੋ ਜਾਂਦਾ, ਪਰ ਭਾਵੇਂ ਮੈਂ ਕਈ ਵਾਰ ਨਾ ਆ ਕੇ ਉਰੇ ਘੁੰਮ ਕੇ ਮੈਂ ਮੋਬਾਇਲ ਦੀ ਲਾਈਟ ਬਾਲ ਕੇ ਜਾਂ ਟਾਰਚ ਲੈ ਕੇ ਇੱਦਾਂ ਫਸਲਾਂ ਨੂੰ ਦੇਖ ਕੇ ਜਾਣ ਦਾ ਇੱਕ ਨਸ਼ਾ ਲੱਗਿਆ ਹੋਇਆ
ਹੂੰ ਹੂੰ। ਕਿਆ ਬਾਤ ਹੈ, ਬਹੁਤ ਵਧੀਆ।
ਇਹ ਹੈ ਜੀ।